ਬਾਬਾ ਬਲਵੰਤ ਸਿੰਘ ਨੇ ਜਬਰਦਸਤ ਖਾਨ ਨੂੰ ਮੈਦਾਨੇ ਜੰਗ ਅੰਦਰ ਲਲਕਾਰ ਕੇ ਆਖਿਆ ਉਹ ਜਬਰਦਸਤ ਖਾਨਾ ਤੇਰੀ ਮਾਂ ਨੇ ਤੇਰਾ ਨਾਂ ਜਬਰਦਸਤ ਖਾਨ ਰਖਿਆਈ ਉਹ ਮੇਰੇ ਕਲਗੀ ਵਾਲੇ ਬਾਪੂ ਨੇ ਮੇਰਾ ਨਾਂ ਬਲਵੰਤ ਸਿੰਘ ਰੱਖਿਆ ਏ ਮੇਰੇ ਉਸਤਾਰ ਗੁਰਪ੍ਰਵਾਸੀ ਬਾਪੂ ਜੋਗਾ ਸਿੰਘ ਜੋਗੀ ਕਹਿੰਦੇ ਕਹਿੰਦੇ ਨਾਵਾਂ ਨੂੰ ਨਾ ਪਿਆਰੇ ਹੁੰਦੇ ਆ ਹਾਰਾਂ ਨੂੰ ਹਾਂ ਪਿਆਰੇ ਹੁੰਦੇ ਆ ਨਾ ਆ ਪਹਿਲਾਂ ਦੋ ਹੱਥ ਕਰੀਏ ਹੱਥ ਠੋਲੀਏ ਹਾਣ ਦੇ ਨਾਲ ਹਾਣ ਜਿਹੜਾ ਉਹ ਮਚਾ ਲਈਏ ਮੇਰੇ ਉਸਤਾਦ ਨੇ ਦੋ ਤਾਰੇ ਸ਼ਾਂਦ ਅੰਦਰ ਉਹ ਨਕਸ਼ਾ ਐਵੇਂ ਲਿਖਿਆ ਹੈ ਤੂੰ ਜਬਰਦਸਤ ਖਾਏ ਮੈਨੂੰ ਬਲਵੰਤ ਸਿੰਘ ਕਹਿੰਦੇ ਉਹ ਮਰਦੇ ਸਦਾ ਦੇ ਨਹੀਂ ਖਾਨਾ ਜੋ ਬਦਲਾ ਨਹੀਂ ਲੈਂਦੇ ਉਹ ਜਨਤ ਪਾ ਰਾਂਗਾ ਲਗੜਾ ਚਰਦਾ ਰਿਹਾ ਸੰਗ ਕਰ ਪਹਿਲਾ ਵਾਰ ਤੂੰ ਹੀ ਮਨ ਵਿੱਚ ਮਾ